ਆਪਾਂ ਇੰਡੀਆ 'ਚ ਬਹੁਤ ਟਰੈਕਟਰ ਦੇਖੇ ਆ ਤੇ ਅੱਜ ਤੁਹਾਨੂੰ ਦਿਖਾਉਣੇ ਆ ਜੀ canada de tractor. ਦੇਖੋ ਹਨਾ ਕਿਸ ਤਰ੍ਹਾਂ ਦੇ ਟਰੈਕਟਰ ਹੈਗੇ ਇਹ, ਪਰ ਹੈ ਭਾਵੇਂ ਆਪਣੇ ਟਰੈਕਟਰਾਂ ਨਾਲੋਂ ਛੋਟੇ, ਪਰ ਇਹਨਾਂ ਤੋਂ ਇਹ ਕੰਮ ਬਹੁਤ ਜ਼ਿਆਦਾ ਲੈਂਦੇ ਆ। ਜਿਵੇਂ ਖੇਤਾਂ ਦੇ ਵਿੱਚ ਵੀ ਸਾਰਾ ਕੰਮ ਟਰੈਕਟਰਾਂ ਦੁਆਰਾ ਇਹੀ ਕਰਦੇ ਆ, ਕੋਈ ਬਾਗਬਾਨੀ ਕਰਨੀ ਹੈ, ਕੁਛ ਵੀ ਕਰਨਾ ਹੈ ਨਾ। ਅਤੇ ਇਹ ਤੁਹਾਨੂੰ ਕਿਹੜੇ ਟਰੈਕਟਰ ਲੱਗਦੇ ਆ ਵੀ ਤੁਸੀਂ ਤੁਹਾਡੇ ਧਿਆਨ 'ਚ ਆਉਂਦੇ ਹੋਣ ਵੀ ਇਸ ਤਰ੍ਹਾਂ ਦੇ ਟਰੈਕਟਰ ਆਪਣੇ ਲੱਗਦੇ ਆ ਹੈ ਨਾ? ਮੈਨੂੰ ਤਾਂ ਹੁਣ ਜਿਵੇਂ ਆਹ ਖੱਟੇ ਜਿਹੇ ਲੱਗਦੇ ਆ, ਕੋਈ ਹਿੰਦੁਸਤਾਨ ਦੀ ਨਸਲ ਦੇ ਹੋ ਸਕਦੇ ਆ। ਅਤੇ ਬਾਕੀ ਇੱਕ ਟਰੈਕਟਰ ਤੁਹਾਨੂੰ ਦਿਖਾਉਣਾ ਵੱਡਾ, ਜਿਵੇਂ ਹੁਣ ਆਪਣੇ ਅਰਜਨ ਟਰੈਕਟਰ ਹੈ ਨਾ, ਆਹ ਟਰੈਕਟਰ ਯਾਰ ਵਾਕਈ ਇਹਨਾਂ ਦਾ ਪਾਵਰਫੁੱਲ ਲੱਗਦਾ ਹੈਗਾ। ਪਰ ਇਹਦੇ ਇੱਥੇ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਇਹ ਟਰੈਕਟਰ ਦੇ ਵੀ ਟਾਇਰ ਤਾਂ ਹੈ ਨਹੀਂ, ਵੀ ਇਕੱਲੀਆਂ ਚੈਨਾਂ ਹੀ ਲਾਈ ਫਿਰਦੇ ਆ ਹੈ ਨਾ। ਪਤਾ ਨਹੀਂ ਵੀ ਇਹ ਚੈਨਾਂ ਨਾਲ ਕਿਵੇਂ ਵਰਕ ਕਰਦਾ। ਇਹ ਟਰੈਕਟਰ ਬਾਕੀ ਦੂਸਰੇ ਟਰੈਕਟਰਾਂ ਨਾਲੋਂ ਪੂਰਾ ਪਾਵਰਫੁੱਲ ਲੱਗਦਾ। ਦੇਖੋ ਤੁਸੀਂ ਕਿੱਡਾ ਸਲੈਂਸਰ ਲੱਗਿਆ ਹੋਇਆ ਇਹਦੇ ਹੈ ਨਾ। ਅਤੇ ਇਹ ਵੀ ਦੇਖੋ ਹੈ ਨਾ, ਖੇਤੀ ਕਰਦੇ ਆ ਇਹਨਾਂ ਟਰੈਕਟਰਾਂ ਨਾਲ। ਟੈਕਨੀਕਲੀ ਤਕਨੀਕ ਇਹਨਾਂ ਦੀ ਅਲੱਗ ਹੋ ਸਕਦੀ ਹੈ ਅਤੇ ਆਪਣੇ ਟਰੈਕਟਰਾਂ ਦੀ ਅਲੱਗ ਹੋ ਸਕਦੀ ਹੈ। ਦੱਸੋ ਤੁਹਾਨੂੰ ਕਿਵੇਂ ਲੱਗੇ ਟਰੈਕਟਰ?